Waheguru ji ਕਾ khalsa, waheguru ਜੀ ਕੀ ਫਤਿਹ। ਇੱਕ ਸੇਠ ਸਹਾਰਨਪੁਰ ਵਿੱਚ ਰਹਿ ਕੇ ਸ਼ਾਹੂਕਾਰੀ ਦਾ ਕੰਮ ਕਰਦਾ ਹੁੰਦਾ ਸੀ। ਉਸ ਦੇ ਦੋ ਲੜਕੇ ਸਨ। ਸਮੇਂ ਅਨੁਸਾਰ ਦੋਹਾਂ ਦੇ ਵਿਆਹ ਕਰ ਦਿੱਤੇ। ਇੱਕ ਦਿਨ ਆਪਣੀ ਉਮਰ ਭੋਗ ਕੇ ਉਸ ਸ਼ਾਹੂਕਾਰ ਦੀ ਇਸਤਰੀ ਮਰ ਗਈ ਤੇ ਘਰਵਾਲੀ ਦਾ ਗਮ ਉਸ ਨੂੰ ਖਾ ਗਿਆ। ਮੰਜੇ ਤੇ ਪਿਆ ਰਹਿੰਦਾ, ਹਰ ਵੇਲੇ ਖੰਘਦਾ ਰਹਿੰਦਾ, ਪਰੇਸ਼ਾਨ ਰਹਿੰਦਾ। ਨੂੰਹਾਂ ਉਸ ਨੂੰ ਵੇਖ ਕੇ ਬਹੁਤ ਨਫ਼ਰਤ ਕਰਦੀਆਂ, ਕਿਉਂਕਿ ਉਹ ਬਹੁਤ ਵੱਡਾ ਕੰਜੂਸ ਸੀ। ਨਾ ਤੇ ਉਸਨੇ ਕਦੀ ਦਾਨ ਪੁੰਨ ਕੀਤਾ ਸੀ ਤੇ ਨਾ ਹੀ ਕਿਸੇ ਨੂੰ ਖਾਣ ਪੀਣ ਵਾਸਤੇ ਕਦੀ ਮਾਇਆ ਦਿੱਤੀ ਸੀ। ਇਸ ਕਰਕੇ ਨੂੰਹਾਂ ਨੇ ਆਪਣੇ ਪਤੀਆਂ ਨੂੰ ਕਿਹਾ, ਤੁਸੀਂ ਆਪਣੇ ਪਿਤਾ ਨੂੰ ਹਰਿਦੁਆਰ ਲੈ ਜਾਓ, ਉੱਥੇ ਜਾ ਕੇ ਦਾਨ ਪੁੰਨ, ਗੰਗਾ ਇਸ਼ਨਾਨ, ਕੁਝ ਸਤਸੰਗ ਕਰੇਗਾ, ਜਿਸ ਕਰਕੇ ਇਸ ਦੀ ਉਮਰ ਸਫਲ ਹੋ ਜਾਏਗੀ। ਦੋਹਾਂ ਲੜਕਿਆਂ ਨੇ ਪਿਤਾ ਨੂੰ ਹਰਿਦੁਆਰ ਜਾਣ ਵਾਸਤੇ ਕਿਹਾ, ਪਰ ਉਹ ਨਾ ਮੰਨਿਆ। ਫਿਰ ਰਿਸ਼ਤੇਦਾਰਾਂ ਨੂੰ ਸੱਦ ਕੇ ਉਹਨਾਂ ਪਾਸੋਂ ਹੀ ਕਹਾਇਆ ਕਿ ਤੁਹਾਡਾ ਪਿਛਲਾ ਸਮਾਂ ਹੈ, ਸਾਰੇ ਸੰਕਲਪ ਛੱਡ ਕੇ ਹਰਿਦੁਆਰ ਜਾ ਕੇ ਸਤਸੰਗ ਤੇ ਇਸ਼ਨਾਨ ਕਰੋ। ਤੁਹਾਡੇ ਪੁੱਤਰ ਲਾਇਕ ਹਨ, ਇਹ ਵਾਰੋ ਵਾਰੀ ਤੁਹਾਡੇ ਪਾਸ ਰਹਿ ਕੇ ਸੇਵਾ ਕਰਨਗੇ। ਪਰ ਉਹ ਬਜ਼ੁਰਗ, ਉਹ ਸ਼ਾਹੂਕਾਰ ਨਾ ਮੰਨਿਆ। ਗੁੱਸੇ ਵਿੱਚ ਆ ਕੇ ਕਹਿੰਦਾ, ਅਜੇ ਤਾਂ ਮੈਂ ਜਿਉਂਦਾ ਹਾਂ, ਤੁਸੀਂ ਹੁਣੇ ਮੈਨੂੰ ਘਰੋਂ ਬਾਹਰ ਕੱਢਦੇ ਹੋ। ਮੈਂ ਗੰਗਾ ਪਰ ਬਿਲਕੁਲ ਨਹੀਂ ਜਾਵਾਂਗਾ ਤੇ ਨਾ ਹੀ ਕੋਈ ਦਾਨ ਪੁੰਨ ਕਰਾਂਗਾ, ਨਾ ਹੀ ਕੋਈ ਸਤਸੰਗ ਕਰਾਂਗਾ। ਤੇ ਗੰਗਾ ਗੰਗਾ ਦਾ ਪਾਣੀ ਤੇ ਠੰਡਾ ਤੇ ਵਾਈ ਵਾਲਾ ਹੁੰਦਾ ਹੈ, ਇਸ ਲਈ ਨਾ ਮੈਂ ਗੰਗਾ ਜਲ ਪੀਵਾਂਗਾ ਤੇ ਨਾ ਹੀ ਇਸ਼ਨਾਨ ਕਰਾਂਗਾ। ਤੇ ਕੁਝ ਸਮੇਂ ਬਾਅਦ ਉਹ ਸ਼ਾਹੂਕਾਰ ਆਪਣੇ ਸਵਾਸ ਪੂਰੇ ਕਰਕੇ ਮਰ ਗਿਆ। ਉਸ ਦੇ ਮਰ ਜਾਣ ਪਿੱਛੋਂ ਸਾਰੇ ਸਾਕ ਸੰਬੰਧੀ ਇਕੱਠੇ ਹੋਏ। ਸਾਰਿਆਂ ਨੇ ਸਲਾਹ ਕੀਤੀ ਕਿ ਪਿਤਾ ਦਾ ਸੰਸਕਾਰ ਗੰਗਾ ਤੇ ਹੀ ਕਰੀਏ ਤੇ ਉਸ ਦੀ ਸਤਾਰਵੀਂ ਦਾ ਭੰਡਾਰਾ ਵੀ ਉੱਥੇ ਹੀ ਕਰਾਂਗੇ, ਤਾਂ ਜੋ ਉਸ ਦੀ ਕਮਾਈ ਵਿੱਚੋਂ ਕੁਝ ਦਾਨ ਪੁੰਨ ਹੋ ਜਾਵੇ। ਇਸ ਤਰ੍ਹਾਂ ਵਿਚਾਰ ਕਰਕੇ ਉਹਨਾਂ ਨੇ ਬੜੀ ਸੋਹਣੀ ਪਾਲਕੀ ਸਜਾ ਲਈ ਤੇ ਉਸ ਵਿੱਚ ਪਿਤਾ ਦੀ ਦੇਹ ਰੱਖ ਕੇ ਹਰਿਦੁਆਰ ਵੱਲ ਚੱਲ ਪਏ। ਰਸਤੇ ਵਿੱਚ ਰਾਤ ਪੈ ਗਈ। ਇੱਕ ਧਰਮਸ਼ਾਲਾ ਸੀ, ਸਾਰੇ ਉੱਥੇ ਹੀ ਰਹਿ ਪਏ। ਗਰਮੀ ਦਾ ਮੌਸਮ ਹੋਣ ਕਰਕੇ ਪਾਲਕੀ ਅੰਦਰ ਰੱਖ ਦਿੱਤੀ ਤੇ ਬਾਕੀ ਸਾਰੇ ਸਾਕ ਸੰਬੰਧੀ ਬਾਹਰ ਆ ਕੇ ਲੰਮੇ ਪੈ ਗਏ। ਆਪਸ ਵਿੱਚ ਗੱਲਾਂ ਕਰਨ ਲੱਗ ਪਏ ਕਿ ਪਿਤਾ ਜੀ ਨੂੰ ਗੰਗਾ ਤੇ ਰਹਿਣ ਲਈ ਬਹੁਤ ਕਿਹਾ ਸੀ, ਪਰ ਨਾ ਮੰਨੇ। ਗੰਗਾ ਮਈਆ ਨੂੰ ਗਾਲਾਂ ਦਿੰਦੇ ਰਹੇ। ਹੁਣ ਤਾਂ ਉਹਨਾਂ ਦੀਆਂ ਹੱਡੀਆਂ ਗੰਗਾ ਵਿੱਚ ਪ੍ਰਵਾਹ ਕਰਾਵਾਂਗੇ, ਜਿਸ ਕਰਕੇ ਇਹਨਾਂ ਦੀ ਗਤੀ ਹੋ ਜਾਵੇਗੀ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਸੌਂ ਗਏ। ਤੇ ਉਹਨਾਂ ਦੇ ਲਾਗੇ ਹੀ ਕੋਹ ਦੂਰ ਤੇ ਇੱਕ ਕੋਹੜੀ ਬੈਠਾ ਸੀ, ਜੋ ਸਭ ਗੱਲਾਂ ਸੁਣਦਾ ਰਿਹਾ ਤੇ ਆਪਣੇ ਮਨ ਵਿੱਚ ਸੋਚਿਆ, ਇੱਥੇ ਤਾਂ ਮੈਨੂੰ ਕੋਈ ਪੁੱਛਦਾ ਨਹੀਂ, ਹਰਿਦੁਆਰ ਬੜੇ ਬੜੇ ਦਾਨੀ ਆਉਂਦੇ ਹਨ ਜੋ ਦਾਨ ਪੁੰਨ ਕਰਦੇ ਹਨ, ਉੱਥੇ ਮੇਰਾ ਗੁਜ਼ਾਰਾ ਚੰਗਾ ਹੋਵੇਗਾ, ਇਸ ਲਈ ਮੈਂ ਹਰਿਦੁਆਰ ਚਲਾ ਜਾਵਾਂ ਤਾਂ ਚੰਗਾ ਹੈ।
ਇਹ ਗੱਲ ਸੋਚ ਕੇ ਉਹ ਕੋਹੜੀ ਉਸ ਕਮਰੇ ਵਿੱਚ ਚਲੇ ਗਿਆ ਜਿੱਥੇ ਸ਼ਾਹੂਕਾਰ ਦੀ ਦੇਹ ਪਈ ਸੀ। ਉਸਨੇ ਸ਼ਾਹੂਕਾਰ ਦੀ ਦੇਹ ਨੂੰ ਚੁੱਕ ਕੇ ਇੱਕ ਪਾਸੇ ਰੱਖ ਦਿੱਤਾ ਤੇ ਉਸ ਉੱਪਰ ਚਾਦਰ ਪਾ ਦਿੱਤੀ ਤੇ ਆਪ ਉਸ ਪਾਲਕੀ ਵਿੱਚ ਸੌਂ ਗਿਆ। ਸਵੇਰ ਹੋਣ ਸਾਰ ਸਾਰੇ ਲੋਕ ਉੱਠ ਕੇ ਪਾਲਕੀ ਨੂੰ ਚੁੱਕ ਕੇ ਹਰਿਦੁਆਰ ਵੱਲ ਤੁਰ ਪਏ। ਜਿਸ ਵੇਲੇ ਹਰਿਦੁਆਰ ਪਹੁੰਚ ਗਏ, ਬ੍ਰਾਹਮਣ ਸਾਧੂ ਇਕੱਠੇ ਕਰਕੇ ਪਿਤਾ ਦਾ ਸਸਕਾਰ ਕਰਨ ਵਾਸਤੇ ਪਾਲਕੀ ਖੋਲ੍ਹਣ ਲੱਗੇ ਤਾਂ ਉਸ ਵੇਲੇ ਕੋਹੜੀ ਨੇ ਅੰਗ ਹਿਲਾਏ। ਵੇਖ ਕੇ ਸਭ ਹੈਰਾਨ ਹੋ ਗਏ ਕਿ ਮੁਰਦਾ ਜਿੰਦਾ ਕਿਵੇਂ ਹੋ ਗਿਆ। ਜਦ ਕੱਪੜਾ ਲਾਹ ਕੇ ਵੇਖਿਆ ਤਾਂ ਪਾਲਕੀ ਵਿੱਚੋਂ ਇੱਕ ਕੋਹੜੀ ਨਿਕਲਿਆ। ਵੇਖ ਕੇ ਡਰ ਗਏ ਕਿ ਕੋਹੜੀ ਕਿੱਥੋਂ ਆ ਗਿਆ। ਜਦ ਉਸ ਤੋਂ ਪੁੱਛਿਆ ਤਾਂ ਉਸਨੇ ਸਾਰਾ ਹਾਲ ਸੁਣਾਇਆ ਕਿ ਤੁਹਾਡਾ ਪਿਤਾ ਉੱਥੇ ਹੀ ਹੈ। ਰਾਤ ਨੂੰ ਜਿਸ ਧਰਮਸ਼ਾਲਾ ਵਿੱਚ ਤੁਸੀਂ ਠਹਿਰੇ ਸੀ, ਮੈਂ ਉੱਥੇ ਭੁੱਖਾ ਭਾਣਾ ਰਹਿੰਦਾ ਸੀ। ਇਸ ਕਰਕੇ ਮੈਂ ਪਾਲਕੀ 'ਚ ਲੰਮਾ ਪੈ ਕੇ ਇੱਥੇ ਪੁੱਜ ਗਿਆ। ਇੱਥੇ ਰੱਜ ਕੇ ਖਾਵਾਂਗਾ। ਇਹ ਸੁਣ ਕੇ ਸਾਰੇ ਆਪਸ ਵਿੱਚ ਕਹਿਣ ਲੱਗੇ, ਸਾਡਾ ਪਿਤਾ ਜਿਉਂਦਿਆਂ ਗੰਗਾ 'ਤੇ ਨਹੀਂ ਆਇਆ, ਪਰ ਮਰ ਕੇ ਵੀ ਨਹੀਂ ਆਉਂਦਾ ਪਿਆ। ਬਾਕੀ ਦੇ ਆਦਮੀ ਉੱਥੇ ਰਹੇ। ਇੱਕ ਉਸ ਦਾ ਲੜਕਾ ਤੇ ਇੱਕ ਹੋਰ, ਦੋਵੇਂ ਮਿਲ ਕੇ ਉਸ ਨੂੰ ਲੈਣ ਆਏ। ਆ ਕੇ ਵੇਖਿਆ ਕਿ ਮੁਰਦਾ ਉੱਥੇ ਹੀ ਧਰਮਸ਼ਾਲਾ ਵਿੱਚ ਪਿਆ ਹੈ। ਉਹ ਉਸ ਮੁਰਦੇ ਨੂੰ ਘੋੜੀ 'ਤੇ ਬੰਨ੍ਹ ਕੇ ਦੋਵੇਂ ਅਸਵਾਰ ਹੋ ਕੇ ਚੱਲ ਪਏ। ਮੁਰਦੇ ਕਰਕੇ ਘੋੜੀ ਐਸੀ ਡਰੀ ਕਿ ਮੁੜ ਕੇ ਫਿਰ ਸਹਾਰਨਪੁਰ ਹੀ ਆ ਗਈ। ਲੋਕ ਵੇਖ ਕੇ ਹੱਸਣ ਲੱਗ ਪਏ ਤੇ ਪੁੱਛਦੇ ਹਨ, ਇਹ ਕੀ ਹੋਇਆ? ਇਸ ਨੂੰ ਤਾਂ ਪਾਲਕੀ ਵਿੱਚ ਲਟਾ ਕੇ ਹਰਿਦੁਆਰ ਲੈ ਕੇ ਗਏ ਸੀ ਤੇ ਘੋੜੀ 'ਤੇ ਵਾਪਸ ਕਿਵੇਂ ਆ ਗਿਆ? ਉਹਨਾਂ ਨੂੰ ਸਾਰਾ ਹਾਲ ਸੁਣਾਇਆ। ਫਿਰ ਸਾਰਿਆਂ ਨੇ ਕਿਹਾ, ਜਿਹੜੇ ਹਰਿਦੁਆਰ ਸੰਬੰਧੀ ਬੈਠੇ ਹਨ, ਉਹਨਾਂ ਸਾਰਿਆਂ ਨੂੰ ਬੁਲਾ ਕੇ ਇਸ ਦਾ ਸਸਕਾਰ ਇੱਥੇ ਹੀ ਕਰੋ। ਸਾਰਿਆਂ ਨੂੰ ਬੁਲਾ ਕੇ ਉਸ ਦਾ ਸਸਕਾਰ ਸਹਾਰਨਪੁਰ ਹੀ ਕੀਤਾ ਗਿਆ। ਚੌਥੇ ਦਿਨ ਉਸ ਦੀਆਂ ਹੱਡੀਆਂ ਚੁੱਕ ਕੇ ਆਪਣੇ ਪੁਰੋਹਿਤ ਨੂੰ ਸੱਦ ਕੇ ਕਿਹਾ, ਤੁਸੀਂ ਆਪ ਹੀ ਜਾ ਕੇ ਇਸ ਦੀਆਂ ਹੱਡੀਆਂ ਗੰਗਾ ਵਿੱਚ ਪਾ ਆਓ। ਸਭ ਨੇ ਆਪੋ ਆਪਣੀ ਮਰਜ਼ੀ ਮੁਤਾਬਕ ਪੁਰੋਹਿਤ ਨੂੰ ਪੈਸੇ ਦਿੱਤੇ। ਪੁਰੋਹਿਤ ਕੋਲ ਹਜ਼ਾਰ ਰੁਪਈਆ ਇਕੱਠਾ ਹੋ ਗਿਆ। ਜਿਸ ਵੇਲੇ ਪੁਰੋਹਿਤ ਹੱਡੀਆਂ ਲੈ ਕੇ ਸ਼ਹਿਰ ਤੋਂ ਬਾਹਰ ਆਇਆ ਤਾਂ ਮਨ ਵਿੱਚ ਸੋਚਿਆ ਕਿ ਜੇਕਰ ਮੈਂ ਇਹ ਪੈਸੇ ਨਾਲ ਲੈ ਕੇ ਜਾਵਾਂਗਾ, ਹੋ ਸਕਦਾ ਹੈ ਰਸਤੇ ਵਿੱਚ ਕੋਈ ਡਾਕੂ ਲੁੱਟ ਲਵੇ, ਇਸ ਲਈ ਘਰ ਰੱਖ ਆਵਾਂ ਤਾਂ ਚੰਗਾ ਹੈ। ਇਹ ਵਿਚਾਰ ਕਰਕੇ ਬਾਹਰ ਜੰਗਲ ਵਿੱਚ ਇੱਕ ਦਰਖਤ ਦੀ ਟਾਹਣੀ ਨਾਲ ਉਹ ਹੱਡੀਆਂ ਵਾਲੀ ਗੁਥਲੀ ਬੰਨ੍ਹ ਕੇ ਘਰ ਆ ਗਿਆ। ਪਿੱਛੋਂ ਇੱਕ ਭੰਗੀ ਲੱਕੜੀਆਂ ਲੈਣ ਵਾਸਤੇ ਉਸ ਜੰਗਲ ਵਿੱਚ ਪੁੱਜ ਗਿਆ। ਉਸੇ ਦਰਖਤ 'ਤੇ ਚੜ੍ਹ ਗਿਆ। ਗੁਥਲੀ ਵੇਖ ਕੇ ਉਸ ਨੂੰ ਭੁਲੇਖਾ ਪੈ ਗਿਆ ਕਿ ਇਸ ਵਿੱਚ ਧਨ ਹੋਵੇਗਾ। ਇਹ ਵਿਚਾਰ ਕਰਕੇ ਗੁਥਲੀ ਲਾਹ ਕੇ ਹੇਠਾਂ ਉਤਰ ਆਇਆ। ਦੂਰ ਜਾ ਕੇ ਗੁਥਲੀ ਖੋਲ੍ਹ ਕੇ ਢੇਰੀ ਕੀਤੀ। ਹੱਡੀਆਂ ਤਾਂ ਇੱਧਰ ਉੱਧਰ ਸੁੱਟ ਦਿੱਤੀਆਂ। ਵਿੱਚੋਂ ਕੁਝ ਪੈਸੇ ਰੁਪਏ, ਬਿਬਾਨ ਤੇ ਵੇੜ ਵਾਲਾ ਕੱਪੜਾ, ਇਹ ਚੀਜ਼ਾਂ ਲੈ ਕੇ ਘਰ ਆ ਗਿਆ।
ਪਿੱਛੋਂ ਪ੍ਰੋਹਤ ਆ ਕੇ ਵੇਖਦਾ ਹੈ ਕਿ ਗੁਥਲੀ ਉੱਥੇ ਹੈ ਹੀ ਨਹੀਂ। ਬੜੀ ਤਲਾਸ਼ ਕੀਤੀ ਪਰ ਕੋਈ ਪਤਾ ਨਾ ਲੱਗਾ। ਫਿਰ ਹਰਿਦੁਆਰ ਜਾ ਕੇ ਉੱਥੋਂ ਝੂਠੀਆਂ ਚਿੱਠੀਆਂ ਲਿਖਵਾ ਕੇ ਉਹਨਾਂ ਦੇ ਘਰ ਆ ਕੇ ਦਿੱਤੀਆਂ ਤੇ ਕਿਹਾ, ਤੁਹਾਡੇ ਪਿਤਾ ਦੇ ਫੁੱਲ ਗੰਗਾ ਵਿੱਚ ਪ੍ਰਵਾਹ ਕਰ ਆਇਆ ਹਾਂ। ਇੰਨੇ ਵਿੱਚ ਉਹ ਸਾਰਾ ਪਰਿਵਾਰ ਨਿਸ਼ਚਿੰਤ ਹੋ ਗਿਆ ਕਿ ਚਲੋ ਸਾਡੇ ਪਿਤਾ ਦੀਆਂ ਹੱਡੀਆਂ ਤਾਂ ਗੰਗਾ ਵਿੱਚ ਪਹੁੰਚ ਗਈਆਂ। ਉਸ ਗੁਥਲੀ ਵਿੱਚੋਂ ਵੇੜ ਵਾਲਾ ਖੀਨ ਖਾਬ ਦਾ ਕੱਪੜਾ ਜਿਹੜਾ ਭੰਗੀ ਨੂੰ ਮਿਲਿਆ ਸੀ, ਛੇ ਕੁ ਮਹੀਨੇ ਬਾਅਦ ਉਸ ਦੀ ਕੁੜਤੀ ਸਵਾ ਕੇ ਉਸ ਭੰਗੀ ਨੇ ਆਪਣੇ ਗਲ ਪਾ ਲਈ ਤੇ ਸ਼ਾਹੂਕਾਰ ਦੇ ਘਰ ਸਫਾਈ ਕਰਨ ਆ ਗਿਆ। ਸਫਾਈ ਕਰ ਰਿਹਾ ਸੀ ਤਾਂ ਸ਼ਾਹੂਕਾਰ ਦੀ ਨੂੰਹ ਨੇ ਉਸ ਕੱਪੜੇ ਨੂੰ ਪਛਾਣ ਲਿਆ ਅਤੇ ਆਪਣੇ ਪਤੀ ਨੂੰ ਆ ਕੇ ਦੱਸਿਆ ਕਿ ਇਹ ਉਹੀ ਕੱਪੜਾ ਹੈ ਜੋ ਪਿਤਾ ਜੀ ਦੀ ਹੱਡੀਆਂ ਨਾਲ ਗੁਥਲੀ ਵਿੱਚ ਪਾ ਕੇ ਭੇਜਿਆ ਸੀ। ਤਾਂ ਸ਼ਾਹੂਕਾਰ ਦੇ ਮੁੰਡੇ ਨੇ ਉਸੇ ਵੇਲੇ ਭੰਗੀ ਨੂੰ ਤਾੜ ਕੇ ਪੁੱਛਿਆ ਤਾਂ ਭੰਗੀ ਨੇ ਸੱਚ-ਸੱਚ ਦੱਸ ਦਿੱਤਾ ਕਿ ਮੈਂ ਜੰਗਲਾਂ ਵਿੱਚੋਂ ਲੱਕੜਾਂ ਲੈਣ ਗਿਆ ਸੀ, ਉੱਥੇ ਰੁੱਖ ਨਾਲ ਇੱਕ ਗੁੱਥੀ ਟੰਗੀ ਹੋਈ ਸੀ, ਉਸ ਨੂੰ ਲਾਹ ਕੇ ਫੋਲਿਆ, ਉਸ ਵਿੱਚ ਹੱਡੀਆਂ ਸਨ, ਉਹ ਤਾਂ ਮੈਂ ਦੂਰ ਸੁੱਟ ਦਿੱਤੀਆਂ। ਉਸ ਵਿੱਚ ਕੁਝ ਰੁਪਏ ਅਤੇ ਬਿਬਾਨ ਸਨ, ਉਹ ਮੈਂ ਕੱਢ ਕੇ ਵਰਤ ਲਿਆ ਤੇ ਜਿਹੜਾ ਕੱਪੜਾ ਨਿਕਲਿਆ ਉਸ ਦੀ ਕੁੜਤੀ ਬਣਾ ਕੇ ਪਾ ਲਈ। ਪੁੱਤਰਾਂ ਨੇ ਬਰਾਦਰੀ ਵਿੱਚੋਂ ਮੁਖੀ ਆਦਮੀ ਬੁਲਾ ਕੇ ਉਸ ਪ੍ਰੋਹਤ ਨੂੰ ਸੱਦ ਕੇ ਪੁੱਛਿਆ ਕਿ ਤੂੰ ਚਿੱਠੀ ਹਰਿਦੁਆਰੋਂ ਲਿਖਾ ਕੇ ਲਿਆਂਦੀ ਸੀ, ਉਹ ਚਿੱਠੀ ਸੱਚੀ ਹੈ ਜਾਂ ਝੂਠੀ? ਸੱਚ ਕਹਿ, ਨਹੀਂ ਤਾਂ ਤੈਨੂੰ ਪ੍ਰੋਹਤ ਪੁਣੇ ਤੋਂ ਹਟਾ ਦਿੱਤਾ ਜਾਵੇਗਾ। ਇਹ ਗੱਲ ਸੁਣ ਕੇ ਉਹ ਪ੍ਰੋਹਤ ਡਰ ਗਿਆ ਤੇ ਉਸਨੇ ਥੋੜ੍ਹੀ ਸੋਚ ਵਿਚਾਰ ਕਰਕੇ ਇੱਕ ਜੁਗਤੀ ਦੀ ਗੱਲ ਕਹੀ ਕਿ ਤੁਹਾਡਾ ਪਿਓ ਜਿਉਂਦਿਆਂ ਹੋਇਆਂ ਸਾਰੀ ਉਮਰ ਗੰਗਾ ਤੇ ਨਹੀਂ ਗਿਆ, ਮਰ ਜਾਣ ਤੇ ਵੀ ਤੁਸੀਂ ਸਾਰੇ ਪਾਲਕੀ ਵਿੱਚ ਪਾ ਕੇ ਲੈ ਕੇ ਗਏ, ਉਹ ਫਿਰ ਵੀ ਨਾ ਗਿਆ, ਰਾਹ ਵਿੱਚ ਹੀ ਰਹਿ ਗਿਆ ਤੇ ਮੈਂ ਇਕੱਲਾ ਬ੍ਰਾਹਮਣ ਉਸ ਨੂੰ ਕਿਵੇਂ ਲਿਜਾ ਸਕਦਾ ਹਾਂ? ਇਹ ਗੱਲ ਸੁਣ ਕੇ ਸਭਨਾਂ ਨੇ ਵਿਚਾਰਿਆ ਕਿ ਉਹ ਪਰਮਾਤਮਾ ਤੋਂ ਬੇਮੁਖ ਸੀ, ਪਰਮਾਤਮਾ ਨੂੰ ਭਾਇਆ ਹੀ ਨਹੀਂ, ਇਸ ਕਰਕੇ ਉਸ ਦੀ ਮੁਕਤੀ ਨਹੀਂ ਹੋਈ। ਪਰ ਜੇਕਰ ਉਹ ਪਰਮਾਤਮਾ ਦਾ ਨਾਮ ਜਪਦਾ, ਸਿਮਰਨ ਕਰਦਾ, ਦਾਨ ਪੁੰਨ ਕਰਦਾ, ਸੇਵਾ ਕਰਦਾ ਤਾਂ ਸ਼ਾਇਦ ਉਸ ਨੂੰ ਮੁਕਤੀ ਮਿਲ ਜਾਂਦੀ। Waheguru ji ਕਾ khalsa, waheguru ਜੀ ਕੀ ਫਤਿਹ।